ਨਯਾ ਨੰਗਲ ਸਥਿਤ ਪ੍ਰਾਈਵੇਟ ਸਕੂਲ ਵਿੱਚ ਪੜ੍ਹਦੇ 12ਵੀਂ ਜਮਾਤ ਦੇ ਵਿਦਿਆਰਥੀ ਨੇ ਖੁਦਕੁਸ਼ੀ ਕਰਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲੈਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ, ਜਿਸ ਨਾਲ ਪਿੰਡ ਵਿੱਚ ਸੋਗ ਦੀ ਲਹਿਰ ਦੌੜ ਗਈ। ਦੱਸਿਆ ਜਾ ਰਿਹਾ ਹੈ ਕਿ 12ਵੀਂ ਜਮਾਤ ਦੇ ਨਤੀਜੇ ਐਲਾਨੇ ਜਾਣ ਤੇ ਨਤੀਜਿਆਂ ਵਿੱਚ ਨੰਬਰ ਘੱਟ ਆਉਣ ਤੋਂ ਬਾਅਦ ਵਿਦਿਆਰਥੀ ਨੇ ਇਹ ਕਦਮ ਚੱਕਿਆ। ਪਰ ਪਰਿਵਾਰਿਕ ਮੈਂਬਰਾਂ ਦੀ ਮੰਨਿਆ ਤਾਂ ਉਹਨਾਂ ਦਾ ਕਹਿਣਾ ਹੈ ਮ੍ਰਿਤਕ ਹਰਮਨਪ੍ਰੀਤ ਕਾਫੀ ਸੁਲਝਿਆ ਹੋਇਆ ਤੇ ਅੱਛੇ ਸੁਭਾਅ ਦਾ ਮਾਲਕ ਸੀ ਤੇ ਉਸਨੇ ਆਏ ਨਤੀਜੇ ਵਿੱਚੋਂ 61% ਨੰਬਰ ਹਾਸਲ ਕੀਤੇ ਸਨ ਤੇ ਉਹ ਇਹੋ ਜਿਹਾ ਕਦਮ ਨਹੀਂ ਚੱਕ ਸਕਦਾ, ਇਸ ਦੀ ਜਾਂਚ ਹੋਣੀ ਚਾਹੀਦੀ ਹੈ। ਨੰਗਲ ਤਹਿਸੀਲ 'ਚ ਪੈਂਦੇ ਪਿੰਡ ਸੰਗਤਪੁਰ ਦੇ ਰਹਿਣ ਵਾਲੇ ਮ੍ਰਿਤਕ ਹਰਮਨਪ੍ਰੀਤ ਸਿੰਘ ਦੇ ਪਿਤਾ ਦੁਬਈ 'ਚ ਕੰਮ ਕਰਦੇ ਨੇ। ਮਿਲੀ ਜਾਣਕਾਰੀ ਮ੍ਰਿਤਕ ਨੇ ਆਪਣੇ ਬਾੜੇ ਵਿੱਚ ਮੌਜੂਦ ਆਪਣੇ ਦਾਦੇ ਨੂੰ ਘਰ ਰੋਟੀ ਖਾਣ ਲਈ ਭੇਜ ਦੇਣ ਤੋਂ ਬਾਅਦ ਇਸ ਘਟਨਾ ਨੂੰ ਅੰਜਾਮ ਦਿੱਤਾ। ਮੌਕੇ ਤੇ ਮੌਜੂਦ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਸੂਚਨਾ ਮਿਲਣ ਤੋਂ ਬਾਅਦ ਪੁਲਿਸ ਵੱਲੋਂ ਸਾਰੇ ਤੱਥਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਜਾਂਚ ਸ਼ੁਰੂ ਕਰ ਦਿੱਤੀ ਹੈ। ਦੇਖੋ ਪੂਰੀ ਰਿਪੋਰਟ PB prime update ਦੇ ਲਈ ਗਗਨ ਪੰਬਰਾ ਦੀ ਰਿਪੋਰਟ।
ਮਾਮਲਾ ਜੀ ਹੁਣ ਕਿਆ ਦੱਸੀਏ ਹੁਣ ਤੇ ਬੇਟਾ ਇਹਦਾ ਸਮਝੋ ਇੱਕ ਦਿਨ ਹੋਇਆ ਸੀ ਇਹਦਾ ਰਿਜ਼ਲਟ ਨਿਕਲਿਆ। ਇਹਦਾ ਰਿਜ਼ਲਟ 'ਚ ਪਤਾ ਨਹੀਂ ਨੰਬਰ ਸਮਝੋ 70% ਨੰਬਰ ਸੀਗੇ। ਹੁਣ ਪਤਾ ਨਹੀਂ ਕਿਆ ਚੱਕਰ ਹੋਇਆ ਵੀ ਸਮਝੋ 1 ਵਜੇ ਇਹਦਾ ਜਿਹੜਾ ਬਾਬਾ ਹੈਗਾ ਬਾੜੇ ਤੇ ਗਿਆ, ਉੱਥੇ ਬੈਠਾ ਹੋਇਆ ਸੀਗਾ। ਉਹਨੇ ਬਾਬੇ ਨੂੰ ਕਿਹਾ ਵੀ ਜਾ ਤੂੰ ਰੋਟੀ ਖਾ ਲੈ ਜਾ ਕੇ ਤੇ ਮੈਂ ਬੈਠਦਾ ਇੱਥੇ। ਤੇ ਉਹ ਫਿਰ ਉਹ ਆ ਗਿਆ, ਉਹਨੂੰ ਕਿਆ ਪਤਾ ਵੀ ਇਹ ਮਤਲਬ ਇੱਦਾਂ ਦਾ ਕੋਈ ਹੋ ਜਾਣਾ ਗਾ ਕੁਛ। ਤੇ ਫੋਨ ਤਾਂ ਹੁੰਦਾ ਹੀ ਆ, ਹੁਣ ਹਰੇਕ ਨਿਆਣੇ ਕੋਲ ਫੋਨ ਹੈਗਾ ਹੀ ਆ। ਤੇ ਅੱਗੇ ਵੀ ਕਹਿੰਦਾ ਆ ਕੇ ਬੈਠ ਜਾਂਦਾ ਸੀ ਇੱਥੇ ਕੋਈ ਘੰਟਾ ਘੰਟਾ ਫੋਨ ਚਲਾਈ ਜਾਣਾ ਇਹਨੇ। ਤੇ ਉਹ ਰੋਟੀ ਖਾਣ ਆ ਗਿਆ, ਉਹਨੂੰ ਕੋਈ ਪਤਾ ਨਹੀਂ ਲੱਗਿਆ ਗਾ। ਫਿਰ ਇਹ ਬਾਅਦ ਚ ਉਹਨੇ ਘਰੋਂ ਇਹਨੇ ਕਿਤੇ ਫੋਨ ਕਰਦੇ ਹੋਣੇ ਮਦਰ ਇਹਨਾਂ ਦੀ ਨਾ ਫੋਨ ਕਰਦੇ ਹੋਣੇ ਵੀ, ਤੇ ਫੋਨ ਨਾ ਚੱਕੇ ਇਹ। ਫਿਰ ਉਹ ਨਾਲੇ ਜਿੱਥੇ ਜਿਹੜੇ ਇੱਕ ਦੋ ਘਰ ਹੈਗੇ ਨਾ ਉੱਥੇ ਨਾਲੇ ਜਿੱਥੇ ਇਹਨਾਂ ਦਾ ਬਾੜਾ ਹੈਗਾ, ਫਿਰ ਉਹਨਾਂ ਨੇ ਇਹਦਾ ਦੋਸਤ ਹੈਗਾ ਮੁੰਡਾ, ਉਹਨੂੰ ਫੋਨ ਕੀਤਾ ਵੀ ਜਾ ਕੇ ਦੇਖ ਮਾੜਾ ਜਿਹਾ ਵੀ ਉਹ ਫੋਨ ਨਹੀਂ ਚੱਕਿਆ ਕਰਦਾ। ਜਦ ਉੱਥੇ ਗਏ ਉਹ ਤਾਂ ਉੱਥੇ ਦੇਖਿਆ ਤਾਂ ਉੱਪਰ ਉਹਨਾਂ ਨੇ ਮਤਲਬ ਰੱਸੀ ਬੰਨ੍ਹ ਕੇ ਫਾਹਾ ਲਾ ਲਿਆ ਹੋਇਆ ਸੀ। ਉਹ ਹਰਮਨਪ੍ਰੀਤ ਹੈ ਉਹ, ਹਰਮਨਪ੍ਰੀਤ।
ਪੇਰੈਂਟਸ ਕਿੱਥੇ ਆ ਜੀ ਉਹਦਾ? ਮਾਂ ਪਿਤਾ
ਪੇਰੈਂਟਸ ਉਹਨਾਂ ਦੇ ਜਿਹੜੇ ਫਾਦਰ ਹੈ ਉਹ ਤਾਂ ਬਾਹਰ ਸੀਗੇ ਉਹ, ਤੇ ਉਹ ਵੀ ਉਹਨਾਂ ਨੇ ਵੀ ਆ ਜਾਣਾ, ਹੁਣ ਆਈ ਗਏ ਮੇਰੇ ਖਿਆਲ ਸ਼ਾਇਦ ਉਹ। ਹਾਂ, ਉਹ ਆ ਗਏ ਵੇ ਹੈ। ਤੇ ਮਦਰ ਹੈ ਇੱਕ ਉਹਨਾਂ ਦੀ ਸਿਸਟਰ ਹੈਗੀ, ਬਸ ਦੋਨੇ ਸੀਗੇ।
ਕੀ ਲੱਗਦਾ ਤੁਹਾਨੂੰ ਵੀ ਨੰਬਰਾਂ 'ਚ ਪੇਪਰ ਕਹਿੰਦੇ ਘੱਟ ਨੰਬਰ ਆ ਸਕਦੇ?
ਦੇਖੋ ਇਹ ਇੱਦਾਂ ਤਾਂ ਨਹੀਂ ਲੱਗਦਾ ਹੈਗਾ। ਦੇਖੋ ਹੁਣ ਨੰਬਰ ਦੇਖੋ 70% ਥੋੜ੍ਹੇ ਨੰਬਰ ਥੋੜ੍ਹਾ ਹੈਗੇ ਆ, ਠੀਕ ਨਹੀਂ? ਤੇ ਨੰਬਰ ਤਾਂ ਘੱਟ ਨਹੀਂ ਹੈਗੇ ਆ, ਕੋਈ ਹੋਰ ਹੀ ਕਾਰਨ ਹੋ ਸਕਦਾ। ਹੁਣ ਕਹਿ ਨਹੀਂ ਸਕਦੇ ਹੁਣ ਕਿਉਂ ਕਿ ਉਸ ਟਾਈਮ ਤਾਂ ਕੋਈ ਹੈ ਨਹੀਂ ਸੀਗਾ ਕੋਲ, ਇਕੱਲਾ ਹੀ ਸੀਗਾ ਉਹ, ਠੀਕ ਨਹੀਂ ਹੈ।
ਜਾਂਚ
ਇਹ ਤਾਂ ਹੁਣ ਫੋਨ ਤੋਂ ਹੀ ਪਤਾ ਲੱਗ ਸਕਦਾ ਗਾ, ਜਿਹੜਾ ਕਿ ਫੋਨ ਡਿਟੇਲ 'ਚੋਂ ਵੀ ਕਿਹਦੀ ਕਾਲ ਆਈ ਹੈ ਜਾਂ ਕਿੱਦਾਂ ਵੀ ਹੋਇਆ, ਹੁਣ ਉਦੋਂ ਹੀ ਕੁਝ ਪਤਾ ਲੱਗ ਸਕਦਾ। ਹੋਰ ਤਾਂ ਨਾ ਘਰਦਿਆਂ ਨੂੰ ਪਤਾ ਨਾ ਆਂਢ ਮਤਲਬ ਦੂਜਾ ਪੜੋਸੀਆਂ ਨੂੰ ਕਿਸੇ ਨੂੰ ਪਤਾ ਹੀ ਨਹੀਂ ਹੈ ਕੁਛ।
ਜੇ ਬਾਈ ਨੇਚਰ ਗੱਲ ਕਰੀਏ ਬੱਚੇ ਦੀ ਕਿੱਦਾਂ?
ਬਾਈ ਨੇਚਰ ਤਾਂ ਜੀ ਉਹ ਬਹੁਤ ਹੀ ਵਧੀਆ, ਕਦੇ ਅੱਜ ਤੱਕ ਅਸੀਂ ਨਾ ਉਹਦਾ ਲੋਫਰ ਪੁਣਾ ਕੁਝ ਵੀ ਨਹੀਂ ਸੀਗਾ, ਮਤਲਬ ਆਪਣਾ ਕੰਮ ਕਰਨਾ, ਘਰ ਆਉਣਾ ਬਸ। ਕੋਈ ਮੈਂ ਕਦੀ ਦੇਖਿਆ ਨਹੀਂ, ਨਾ ਅਵਾਰਾ ਘੁੰਮਦਾ ਦੇਖਿਆ ਕਦੀ ਵੀ ਨਹੀਂ। ਉਹਦੀ ਬੋਲ ਬਾਣੀ ਇੰਨੀ ਵਧੀਆ ਸੀ। ਅਜਾ 20 ਕੁ ਦਿਨ ਹੋਏ ਮੇਰੇ ਕੋਲ ਆਇਆ, ਮੈਂ ਬੈਠਾ ਸੀਗਾ ਤੇ ਆਇਆ ਤੇ ਚਾਚਾ ਜੀ ਮੇਰਾ ਨਾ ਵੋਟਰ ਕਾਰਡ ਬਣ ਕੇ ਆ ਗਿਆ। ਪਹਿਲਾਂ ਕਹਿੰਦਾ ਮੇਰਾ ਬਣਿਆ ਨਹੀਂ, ਮੈਂ ਕਿਹਾ ਆ ਜਾਣਾ ਜਾਂ ਬਾਈ ਪੋਸਟ ਆਉਣਾ, ਆ ਜਾਣਾ ਤੇਰਾ। ਤੇ ਫਿਰ ਆਇਆ, ਕਹਿੰਦਾ ਮੇਰਾ ਬਣ ਗਿਆ ਹੋਇਆ।
ਬੱਚਾ ਪੜ੍ਹਨ ਨੂੰ ਬਹੁਤ ਲਾਇਕ ਸੀ ਤੇ ਵਧੀਆ ਵੀ ਹੋਰ ਵੀ ਸਾਰੇ ਕੰਮਾਂ ਨੂੰ ਪਿੰਡ 'ਚ ਵੀ ਗੁਰਦੁਆਰਾ ਸਾਹਿਬ ਵੀ ਹਰੇਕ ਕੰਮ ਵਾਸਤੇ ਹੱਥ ਵਟਾ ਸੀ, ਵਧੀਆ ਕੰਮ ਕਰਦਾ ਸੀ। ਤੇ ਕੱਲ੍ਹ ਰਿਜ਼ਲਟ ਆਇਆ, ਪਤਾ ਨਹੀਂ ਕੁਛ ਫੋਨ ਕੀਤਾ ਕਿਸੇ ਨੇ ਜਾਂ ਕੀ ਕੀਤਾ, ਡਿਪਰੈਸ਼ਨ 'ਚ ਆ ਕੇ ਇਹਨੇ ਇਹ ਕਦਮ ਚੱਕਿਆ। ਬੜੇ ਦੁੱਖ ਦੀ ਗੱਲ ਹੈ, ਮੁੰਡਾ ਬਹੁਤ ਸਿਆਣਾ ਮੁੰਡਾ ਸੀ, ਪਿੰਡ 'ਚ ਕਿਸੇ ਦਾ ਵਿਆਹ ਸ਼ਾਦੀ ਹੋਵੇ ਸਾਰਿਆਂ ਨਾਲੋਂ ਵੱਧ ਚੜ੍ਹ ਕੇ ਕੰਮ ਕਰਦਾ ਸੀ।
ਕਿਆ ਨਾਮ ਸੀ ਮੁੰਡੇ ਦਾ?
ਹਰਮਨਪ੍ਰੀਤ ਸਿੰਘ।
ਕਿਹੜੇ ਕਲਾਸ ਸਕੂਲ 'ਚ ਪੜ੍ਹਦਾ ਸੀ?
ਇਹ ਪਲੱਸ 2 ਦਾ ਰਿਜ਼ਲਟ ਹੈ, ਪਲੱਸ 2 ਪਾਸ ਕੀਤੀ ਸੀ ਇਹਨੇ।
ਕਿਆ ਲੱਗਦਾ ਤੁਹਾਨੂੰ ਜਾਂਚ ਹੋਣੀ ਚਾਹੀਦੀ?
ਹਾਂ, ਜਾਂਚ ਤਾਂ ਹੋਣੀ ਚਾਹੀਦੀ, ਪਤਾ ਨਹੀਂ ਕਿਹਨੂੰ ਕਿਸੇ ਨੇ ਫੋਨ ਕੀਤਾ, ਥ੍ਰੈਟ ਕੀਤਾ ਜਾਂ ਕੀ ਕੀਤਾ ਕੀ ਨਹੀਂ ਕੀਤਾ। ਇੰਨੀ ਛੇਤੀ ਬੱਚਾ ਡਿਸੀਜਨ ਇੰਨਾ ਵੱਡਾ ਲੈ ਨਹੀਂ ਸਕਦਾ।
ਸਾਨੂੰ ਕੱਲ੍ਹ ਇਨਫੋਰਮੇਸ਼ਨ ਆਈ ਸੀ, ਬਰੋਡ ਡੈਡ ਸਿਵਲ ਹਸਪੀਟਲ ਤੋਂ ਰੁਕਾ ਰਿਸੀਵ ਹੋਇਆ ਸੀਗਾ, ਜਿਹਦੇ ਵਿੱਚ ਇੱਕ ਹਰਮਨਪ੍ਰੀਤ ਸਿੰਘ ਨਾਮ ਦਾ ਲੜਕਾ ਜਿਹਦੀ ਉਮਰ 18 ਸਾਲ ਹੈ, ਪਲੱਸ 2 ਕਰਕੇ ਹਟਿਆ ਸੀਗਾ, ਉਹਨੇ ਹੈਂਗਿੰਗ ਕਰ ਲਈ ਸੀਗੀ ਅਤੇ ਜਿਹਦੇ ਨਾਲ ਹਸਪੀਟਲ ਜਾਂਦੇ ਟਾਈਮ ਉਹ ਇੱਦਾਂ ਹੋ ਗਿਆ ਸੀ। ਅਤੇ ਸਾਨੂੰ ਨਾਲ ਉਹਦੇ ਚਾਚਾ ਜੀ ਸਾਧੂ ਸਿੰਘ, ਜੋ ਪੰਜਾਬ ਪੁਲਿਸ 'ਚ ਜੋਬ ਕਰਦੇ ਆ ਥਾਣਾ ਨੰਗਲ ਵਿਖੇ, ਉਹਨਾਂ ਨੇ ਸਾਨੂੰ ਸਟੇਟਮੈਂਟ ਵੀ ਲਿਖਾਈ ਸੀਗੀ। ਬਾਕੀ ਪੋਸਟਮਾਰਟਮ ਜਾਰੀ ਹੈ ਅਤੇ ਉਹ ਤੋਂ ਬਾਅਦ ਜਾਂਚ ਕਰ ਰਹੇ ਆਪਾਂ, ਜਿੱਦਾਂ ਦੀ ਵੀ ਕਾਰਵਾਈ ਹੋਊਗੀ।
ਕਹਿੰਦੇ ਨੰਬਰ
ਦੱਸ ਰਹੇ ਆ ਜੀ ਉਹਦੇ ਪਰਿਵਾਰਕ ਮੈਂਬਰ ਵੀ ਦੱਸ ਰਹੇ ਆ ਬੱਚਾ ਬੜਾ ਸਹੀ ਸੀਗਾ, ਕੋਈ ਤਾਂ ਇਹੋ ਜਿਹੀ ਗੱਲ ਤਾਂ ਬੈਕਗਰਾਊਂਡ ਬਹੁਤ ਅੱਛੀ ਸੀਗੀ ਬੱਚੇ ਦੀ, ਪਰ ਨੰਬਰਿੰਗ ਘੱਟ ਆਉਣ ਲੱਗ ਕਹਿੰਦਾ ਵੀ ਕੱਲ੍ਹ ਰਿਜ਼ਲਟ ਆਇਆ ਸੀਗਾ ਉਸ ਟਾਈਮ ਪਲੱਸ 2 ਦਾ, ਜਿਹਦੇ ਕਰਕੇ ਉਹਨੇ ਇਹ ਕਦਮ ਚੁੱਕਿਆ।
ਪੁਲਿਸ ਦੀ ਜਾਂਚ ਜਾਰੀ ਹੈ ਜੀ?
ਹਾਂਜੀ, ਪੁਲਿਸ ਦੀ ਜਾਂਚ ਜਾਰੀ ਹੈ।